ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਚਾਰ ਝੋਟੀਆਂ ਸੇਲ ਆ ਬਾਈ ਕੋਲੋਂ, ਦੋ ਹੀ ਸੂਣ ਵਾਲੀਆਂ ਤੇ ਦੋ ਸੂਈਆਂ ਜੇ, ਤੇ ਬੂਰੀਆਂ ਬਹੁਤ ਜ਼ਿਆਦੀਆਂ ਚੰਗੀਆਂ ਬਾਈ ਕੋਲੋਂ। ਕਰਦੇ ਹਾਂ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ Batth ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਕਿਰਪਾ ਬਾਤ ਦਾਤੇ ਦੀ, ਚੜ੍ਹਦੀ ਕਲਾ ਵਾ ਮਾਲਕ ਕਰਦਾ ਵਾਂ ਵੀ ਬਹੁਤ ਹੀ ਵਧੀਆ ਕੰਮ ਚੱਲਣ ਡਿਆ।
ਠੀਕ ਹੈ, ਠੀਕ ਹੈ, ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ।
ਉਦਣ ਵੀਡੀਓ ਪਾਈ ਸੱਤੇ ਝੋਟੀਆਂ ਐ ਮਿੰਟ 'ਚ ਹੀ ਵੇਗੀਆਂ, ਮੁੜ ਕੇ ਫੇਰ ਬਾਅਦ ਚ ਆਈਆਂ ਝੋਟੀਆਂ, ਵਿਕਦਾ ਜਾਂਦਾ ਮਾਲ, ਮਾਲ ਸਾਫ ਸੁਥਰਾ ਤੇ ਚੰਗਾ ਜਿਹੜਾ ਵਾ ਨਾ ਪਸ਼ੂ ਦੁੱਧ ਵਾਲਾ ਵਿਕਦਾ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਵੇਖਦਾ ਜਾਂਦਾ, ਸਹੀ ਗੱਲ। ਹਾਂਜੀ ਹਾਂਜੀ।
ਬਾਕੀ ਆਪਾਂ ਦੱਸ ਕੇ ਸਚਾਈ ਦੇ ਨਾਲ ਮਾਲ ਵੇਚਣ ਵਾਲੀ ਗੱਲ ਕਰਦੇ ਆ। ਮਾਲ ਮਾਲਕ ਦੀ ਕਿਰਪਾ ਦੇ ਨਾਲ ਆ ਹੁਣ ਝੋਟੀਆਂ ਆਪਣੇ ਕੋਲ ਆ। ਮੈਂ ਲਈ ਆ ਬੰਦਿਆਂ ਉਧਰੋਂ ਆਂਦੀ, ਪਰ ਲਈ ਆਪਾਂ ਇਧਰੋਂ ਆ, ਐਵੇਂ ਝੂਠ ਨਹੀਂ ਕਹਿਣਾ।
ਹਾਂਜੀ ਹਾਂਜੀ। ਉਧਰੋਂ ਆਂਦੇ ਲਈ ਇੱਧਰੋਂ, ਪਰ ਥੱਲਾ ਹੀ ਹੋਰਾ।
ਪਰ ਬੰਦਿਆਂ ਨੇ ਪਹਿਲੇ ਸੂਏ ਚੌਦਾਂ ਤੇ ਦੂਜੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਵਾ।
ਹਾਂ ਵੇਖੋ। ਅੱਛਾ ਅੱਛਾ ਜੀ।
ਐਰਕਾ ਕੱਲ ਰਾਤ ਦੀ ਮੈਂ ਸੂਈ ਆ, ਹੁਣ ਮਾੜੇ ਮਾੜੇ ਸਵੇਰੇ ਡੋਕੇ ਹੀ ਛੱਡੇ ਤੇ ਹੁਣ ਵੀ ਮੈਂ ਕੋਈ ਮੇਰੇ ਆਈਡੀ ਨਾਲ ਬਾਰਾਂ ਕਿਲੋ ਬੋਲਾ ਹੋਊਗਾ।
ਵੇਖੋ ਗਾਂਹ ਪਿਛਾਂਹ ਬਣੀ ਆ। ਬਾਰਾਂ ਕਿਲੋ, ਠੀਕ ਹੈ।
ਹਾਂ, ਜੇ ਬਾਰਾਂ ਬੋਲਾ ਹੈਗਾ ਵਾ ਨਾ, ਪਰਸੋਂ ਸ਼ਾਮਾਂ ਦੀ ਸੂਈ ਚਾਰ ਚਵਾਈਆਂ ਹੋ ਗਈਆਂ ਇਹਦੀਆਂ।
ਹਾਂ ਹਾਂ। ਠੀਕ ਹੈ।
ਜੇ ਚਾਵਾਂ ਚਵਾਈਆਂ 'ਚ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਬੋਲਾ ਹੈਗਾ ਤੇ ਮੇਰੇ ਆਈਡੀਏ ਨਾਲ ਤੇ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਕੱਢ ਲੂੰ। ਬਾਕੀ ਆਪਣੀ ਸਮਝ ਨਾਲ ਕੋਈ ਮੇਰਾ ਵੀਰ ਵੇਖ ਕੇ ਲਵੇ।
ਕੱਢ ਜੋ, ਕੱਢ ਜੋ, ਕੱਢ ਜੋ। ਹਾਂਜੀ ਹਾਂਜੀ। ਚਲੋ ਜਾਣ ਦਿਓ ਜੱਗੀ, ਜੱਗੀ ਜੀ ਜਾਣ ਦਿਓ।
ਸੂਆ ਤੀਜਾ ਜੀ ਤੋਰ ਜਗੀ ਉਹ ਮਾਰ ਬਾਬਾ ਦੀਪ ਸਿੰਘ।
ਇਹ ਰਾਜਸਥਾਨ ਵਾਲੇ ਸਿੰਘ ਆ।
ਰਾਜਸਥਾਨ ਦੀ। ਹਾਂਜੀ ਹਾਂਜੀ।
ਹਾਂਜੀ,
ਮੈਂ ਉਧਰੋਂ ਆਂਦੀ ਬੰਦੇ ਨੇ
ਹਾਂਜੀ ਹਾਂਜੀ।
ਰਾਜਸਥਾਨ ਦੀ ਆ।
ਵੇਖੋ ਜਿਹੜੀ ਕਿ ਲੇਵਾ ਲਾਵਾ ਚੰਗੀ ਤਰ੍ਹਾਂ ਸਰੀਰ ਵਿਖਾ ਲਓ।
ਲੇਵਾ ਵੇਖੋ ਤੁਸੀਂ, ਥੱਲਿਓਂ ਵੇਖੋ।
ਲੈ ਜੱਗੀ ਵੱਡਾ ਫੁੱਲ ਸਾਈਜ਼ ਆ, ਜੱਗੀ ਨਹੀਂ ਦਾ ਕਾਲੇ ਬੰਦੇ ਵੇ ਮੈਂ ਕਿੱਡੀ ਤਗੜੀ ਹੈ,
ਵੱਡੀ ਆ, ਵੱਡੀ, ਛੋਟੀ ਨਹੀਂ ਆ।
ਐ ਪਲ ਪੁਲ ਬਹੁਤ
ਵੱਡੀ ਆ, ਛੋਟੀ ਨਹੀਂ ਆ, ਛੋਟੀ।
ਜੱਗੀ ਨਹੀਂ ਆਉਂਦਾ
ਥੱਲਿਓਂ ਵੇਖੋ ਕੀ ਲੱਗਾ। ਆ ਵੇਖੋ,
ਐ ਸਿੰਘ ਕੁਆਲਿਟੀ ਬੜਾ ਭਰਾ ਮਤਲਬ ਕਿ ਇੱਥੇ ਆ ਕੇ ਕੋਈ ਵੇਖੇ ਤੇ ਇੱਥੇ ਆ ਕੇ ਭੈਣ ਭਰਾ ਵੇਖੇ।
ਕਾਲੀ ਹੈ। ਉਂਗਲ ਨਹੀਂ ਕਰਨ ਦਿੰਦੀ ਕਿਸੇ ਬੰਦੇ ਨੇ, ਜ਼ਿਆਦਾ ਹੀ ਚੰਗੀ ਆ।
ਮੈਂ ਨਾ ਵੀ ਜੈਦੀ ਚੋਣ ਵੀ ਫਿਰ ਜਿਆਦੀ ਚੰਗੀ।
ਹਾਂ,
ਲੇਵਾ ਵੀ ਵੇਖੋ, ਆ ਵੇਖੋ ਕੀ ਚੀਜ਼ ਆ, ਐ ਠੁਕਵਾਂ ਚੱਡਾ ਕੋ ਪੋਲਾ ਪਾਲਾ ਵੀ ਐ ਜਦੋਂ ਚੋਦ ਕੇ ਨੁੱਚੜ ਜਾਂਦਾ।
ਬਹੁਤ ਜ਼ਿਆਦੀ ਹੈਗੇ। ਠੁਕਵਾਂ ਚੱਡਾ। ਕੱਟੇ ਮਗਰ ਤੇ ਕੱਟਾ ਕੱਟਾ ਮਗਰ ਦੇ।
ਕੱਟਾ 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 ਵਾ। ਮੈਂ ਤੇ ਇਹੋ ਤਰ੍ਹਾਂ ਇਰਾਦਾ ਸੀ ਵੀ ਫੁੱਲ ਦੁੱਧ ਤੇ ਚਾੜ ਕੇ ਜੇ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਕਰਦੇ ਫੁੱਲ ਚਾੜ ਕੇ ਵੇਚੀਏ, ਪਰ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਨਾ ਪਿਛਲੀ ਵੀਡੀਓ ਤੇ ਵੀ ਆਪਣੇ ਕੋਲ ਸੋਨਾ ਵੀ ਆਉਣਾ ਵਾ ਤੇ ਹੀਰੇ ਵੀ ਆਉਣੇ ਆ, ਤੇ ਇਹ ਹੀਰਾ ਵਾ, ਹੀਰਾ ਮਤਲਬ ਕਿ ਇੱਕ ਬਣ ਬੂਰੀ ਝੋਟੀ ਬੜੀ ਜ਼ਬਰਦਸਤ ਵਾ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਚੋਣ ਫਿਰ ਜਿੱਦਾਂ ਪੋਨਾ ਗੰਨਾ ਹੁੰਦਾ ਪੋਲੀ ਉਦਾਂ ਦੀ ਉਂਗਲ ਉਂਗਲ ਜਿਹੀ ਮੋਟੀ ਧਾਰ।
ਅੱਛਾ ਜੀ।
ਮੈਂ ਤੇ ਆ ਡੇਢ ਲੱਖ ਰੁਪਈਏ ਦੀ, ਪਰ ਆਪਾਂ ਮੁੱਲ ਨਹੀਂ ਇੰਨਾ ਕਰਨਾ ਕਿਉਂਕਿ ਸਾਫ ਸੁਥਰਾ ਕੰਮ ਤੇ ਸਹੀ ਤੇ ਜਾਇਜ਼ ਮੁਨਾਫਾ ਇੱਕ ਵੀਹ ਦੀ ਦੇਣੀ ਆ।
ਹਾਂਜੀ। ਇੱਕ ਵੀਹ ਦੀ ਜਾਇਜ਼ ਹੀ ਆ, ਜਾਇਜ਼, ਬਹੁਤ ਜ਼ਿਆਦਾ ਜਾਇਜ਼, ਜ਼ਿਆਦਾ ਜਾਇਜ਼ ਕੀਤਾ ਬਾਈ ਨੇ।
ਹਾਂ, ਜਿਹੜਾ ਪਹਿਲਾ ਫੋਨ ਕਰਕੇ ਲੈ ਗਿਆ ਦੂਜੇ ਫੋਨ ਵਾਲੀ ਤੇ ਮੁੜ ਕੇ ਉਹਨੇ ਲੈਣੀ ਨਹੀਂ, ਤੇ ਦੂਜੇ ਫੋਨ ਵਾਲੀ ਆਉਣੀ ਨਹੀਂ। ਹਾਂ,
ਬਹੁਤ ਜ਼ਿਆਦਾ
ਬਿੰਦੀਆਂ ਵਾਲਾ ਚੱਡਾ ਆ ਗਏ।
ਆਹ ਬੂਰੀ ਪਹਿਲੇ ਸੂਏ ਆ, ਅੱਜ ਚਾਰ ਦਿਨ ਸੂਈ ਨੂੰ ਹੋਏ ਆ, ਕੱਟੀ ਮਗਰ।
ਪਹਿਲਾ ਸੂਆ। ਠੀਕ ਹੈ, ਠੀਕ ਹੈ।
ਵੇਖੋ ਜਿੱਦਾਂ ਜਿੰਨਾ ਮੱਥੇ 'ਚ ਫੁੱਲ ਮੈਂ ਦੇ 'ਚ ਓਨਾ ਹੀ ਕੱਟੀ ਦੇ ਆ।
ਕੱਟੇ ਮਗਰ ਬੂਰੀ। ਆਹ ਵੇਖੋ।
ਚੋਣ ਚਵਾ ਦੀ ਬੜੀ ਚੰਗੀ ਆ, ਬੱਚਾ ਗਾੜੀ ਬੰਨਣ ਦੇ ਨਾਲ ਬੋਲਿਓ ਸਾਫ ਸੂਫ ਹੋਈ ਆ।
ਹਾਂ ਹਾਂ।
ਦੁੱਧ ਮੈਂ ਕੋ ਦਸ ਕਿਲੋ ਬੋਲਾ ਵਾ।
ਦਸ ਕਿਲੋ ਬੋਲਾ, ਠੀਕ ਹੈ।
ਹਾਂ ਵੀ ਦਸ, ਚੋਣ ਬਹੁਤ ਚੰਗੀ ਐ ਪਰਾਂ ਦੀ ਕਰ ਲਈ।
ਚੰਗੀ ਵੱਡੀ ਹੈ।
ਆ ਵੇਖੋ ਲੇਵਾ ਲਾਵਾ, ਹੁਣ ਤਾਂ ਬੋਲੇ ਸਾਫ ਸੂਫੀ ਹੋਈ ਆ, ਮੈਂ ਇਹ ਸਾਫ ਸੂਫੀ ਹੋਈ ਹੈ।
ਹਾਂ,
ਇਹ ਫੁੱਲ ਸਾਈਜ਼ ਆ ਪੂਰਾ,
ਵੱਡੀ ਫੁੱਲ ਵੀ ਫੁੱਲ
ਵੱਡੀ ਹੈ, ਵੱਡੀ। ਹਾਂ,
ਫੁੱਲ ਸਾਈਜ਼ ਆ।
ਵੱਡੀ ਹੈੜ ਦੀ ਆ।
ਹਾਂਜੀ,
ਦੁੱਧ ਮੈਂ ਬਾਰਾਂ ਤੇਰਾਂ ਕਿਲੋ ਝੋਟੀ ਭਰ ਦੂਗੀ ਜਿਹੜੇ ਹਿਸਾਬ ਦੇ ਨਾਲ ਬੋਲਿਓ ਸਾਫ ਹੁੰਦਿਆਂ ਸਾਰ ਹੀ ਨਾ ਦਸ ਲੀਟਰ ਬੋਲਾ ਵਾ ਇਸ ਵੇਲੇ,
ਆ
ਵੱਡੀ ਆ ਗਿਆ ਵੇਖੋ।
ਦਸ ਲੀਟਰ ਬੋਲਾ ਵਾ।
ਵੇਲ ਵੇਖੋ ਕਿੱਡੀ ਆ, ਵੇਲ ਬਹੁਤ ਮੈਂ
ਮੂੰਹ ਵੀ ਚੌਗੀ ਜਾਂ ਛਿੱਗੀ ਹੋਊ। ਚੱਲ ਖੋਲ।
ਠੀਕ ਹੈ, ਜਾਣ ਦਿਓ ਜੀ।
ਚੋਣ ਬਹੁਤ ਚੰਗੀ ਵੀ, ਚੋਣ ਬਹੁਤ ਚੰਗੀ ਆ
ਵੇਲ ਬੜੀ ਮੈਂ
ਆ ਵੇਖੋ ਥੱਲੋਂ ਵੇਖੋ ਜੀ।
ਵੀ, ਚੋਣ ਬਹੁਤ ਚੰਗੀ ਆ। ਕੱਟੀ ਦੁੱਧ ਚੌਦਾਂ ਲੀਟਰ ਹੀ ਭਰਦੀ ਜੇ, ਤਰ੍ਹਾਂ ਦਸ ਲੀਟਰ ਕਰ ਗਈ ਆ, ਬਾਕੀ ਅਗਲੇ ਦੀ ਸੇਵਾ ਤੇ ਆ, ਤੇ ਅਗਲੇ ਦੀ ਸੇਵਾ ਤੇ ਆ, ਦੁੱਧ ਸੇਵਾ ਦਾ ਹੁੰਦਾ।
ਹਾਂਜੀ ਹਾਂਜੀ,
ਦੂਜੇ ਕਿਲੇ ਜੀ ਬਣ ਲੱਕੜੀ। ਤੇ ਮੈਂ ਤੇ ਇਹ ਵੀ ਇੱਕ ਪੱਚੀ ਤੀਹ ਦੀ ਆ, ਪਰ ਦੇਣ ਵਾਲੀ ਗੱਲ ਕਰਨੀ ਆ, ਇੱਕ ਵੀ ਦੋ ਹਜ਼ਾਰ ਛੋੜ ਕਰਦਾ।
ਠੀਕ ਹੈ ਜੀ।
ਹਾਂ, ਚੰਗੀ ਮੈਂ ਤਾਂ ਚੰਗਾ ਹੀ ਮੁੱਲ
ਚੰਗੀ ਮੈਂ, ਹਾਂਜੀ ਹਾਂਜੀ,
ਕੱਟੀ
ਵਾ ਕਰੀਏ ਹੁਣ ਕੀ, ਆਪ
ਸਹੀ ਗੱਲ।
ਬੜੀ ਟੌਪ,
ਮੁੱਲ ਲਾਇਆ, ਕੱਟੀ ਮਗਰ
ਕੱਟੀ ਵੇਖੋ
ਕੱਟੀ ਬਹੁਤ
ਬਹੁਤ ਟੌਪ
ਆਪ ਜਿੱਦਾਂ ਦੀ ਉਦਾਂ ਦੀ।
ਆਉਂਦੀ ਆ ਪੂਰੀ ਕੱਟੀ ਸਾਂਭ ਲੈ ਤੋਂ।
ਆ। ਤੇ ਡਾਇਮੰਡ ਪੀਸ ਹੀ ਜੇ, ਇਹ ਇਰਾਦਾ ਤੇ ਹੀ ਸਵਾ ਕੇ ਪਾਉਣ ਦਾ, ਜੈਦੀ ਅਸਲ ਤੇ ਜੈਦੀ ਕੱਟੀ ਚੰਗੀ।
ਡਾਇਮੰਡ, ਸਹੀ ਗੱਲ ਹੈ ਜੀ। ਥਾਣ ਵੇਖੋ ਤੁਸੀਂ,
ਹਾਂ,
ਆ ਸਿੰਗੀ ਵੇਖੋ, ਨਾਲੇ ਸਿੰਗੀ ਵੇਖੋ
ਇਹੋ ਜਿਹੀਆਂ ਕੱਟੀਆਂ ਸਵਾ ਦੋ ਢਾਈ ਲੱਖ ਦੀਆਂ ਵਿਕਦੀਆਂ, ਵੇਖਿਓ ਮੁੱਲ ਅਸੀਂ ਕਰਦੇ ਆਂ। ਦੀ ਕੱਢ ਜੱਗੀ, ਐਂ ਕਰਕੇ ਐਂ ਦੀ ਕਰਕੇ ਵੇਖੋ। ਆ ਸਿੰਘ ਵਿਖਾ ਲਓ ਪਹਿਲੋਂ, ਸਿੰਘਾਂ ਦੀ ਕੁਆਲਿਟੀ ਵਿਖਾ ਲਓ।
ਸਿੰਘਾਂ ਦੀ ਕੁਆਲਿਟੀ ਵੇਖੋ ਤੁਸੀਂ।
ਓਰੀਜਨਲ ਸਿੰਘ, ਕੋਈ ਸਿੰਘਾਂ ਨੂੰ ਮਤਲਬ ਕਿ ਕੁਛ ਨਹੀਂ
ਐ
ਜਾਣ ਦਿਓ।
ਛੇੜਖਾਨੀ ਕੀਤੀ, ਨਿੱਕਾ ਨਿੱਕਾ ਸਿੰਘ। ਤੇ ਝੋਟੀ ਨੇ ਚੌਦਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਵਾ, ਹਾਲੇ ਪੰਜ ਤਰੀਕ ਨੂੰ ਦਸ ਮਹੀਨੇ ਪੂਰੇ ਆ।
ਚੌਦਾਂ ਲੀਟਰ।
ਵੇਖੋ ਟੁੰਗੀ ਪਈ ਥੱਲੇ ਬਣੀ ਆ, ਥੱਲੇ ਹਲ ਚੱਡਾ ਚੱਡਾ ਵੱਡਾ, ਫੁੱਲ ਸਾਈਜ਼, ਕੋਈ ਛੋਟੀ ਨਹੀਂ।
ਠੀਕ ਹੈ। ਹਾਂ ਵੇਖੋ, ਛੋਟੀ ਨਹੀਂ ਵੱਡੀ ਹੈਗੇ।
ਜੇ ਬੂਰੀਆਂ ਚੰਗ ਲਿਆਂਦੀਆਂ ਤੇ ਬੂਰੀਆਂ ਵੀ ਚੰਗੀਆਂ ਕੁਆਲਿਟੀ ਵਾਲੀਆਂ।
ਆ ਸ਼ਕਲ ਵੇਖੋ ਕਿੱਡੀ ਸੋਹਣੀ ਆ, ਸ਼ਾਹੀ ਵਾਲ ਗਾਈ ਵਾਂਗੂ ਮੂੰਹ ਆ ਇਹਦਾ, ਨਿੱਕੀ
ਥੋੜੀ ਜੀ ਭਾਲ ਕਰ ਗਈ ਅੱਜ ਝੋਟੀ, ਕਿਉਂਕਿ ਵੰਡ
ਸਹੀ ਗੱਲ, ਸਹੀ ਗੱਲ।
ਜਿਹੜੇ ਬਰੀਕੀ ਨਹੀਂ, ਜਰਸੀ ਜਰਸੀ
ਜਰਸੀ ਜਰਸੀ ਜਰਸੀ ਵਾਂਗੂ,
ਜਰਸੀ, ਜਰਸੀ ਗਾਈਆਂ, ਜਰਸੀ
ਜਰਸੀ ਵਾਂਗੂ
ਜਰਸੀ ਵਾਂਗੂ ਸ਼ਾਹੀ ਵਾਲ ਦਾ ਲੰਮਾ ਮੂੰਹ ਹੁੰਦਾ,
ਗਾਈਆਂ ਨੂੰ।
ਮੂੰਹ ਹੁੰਦਾ, ਜਰਸੀ ਵਾਂਗੂ।
ਹਾਂ,
ਜਰਸੀ ਵਾਂਗੂ
ਹਾਂਜੀ, ਨਿੱਕਾ ਸਿੰਘਾ ਬਹੁਤ।
ਨਿੱਕੀ ਬੂਥੀ ਹੈਗੀ। ਜਾਣ ਦਿਓ।
ਛੋਟਾ ਜਿਹਾ ਕੌਲੀ ਦੀ ਪਾਣੀ ਪੈਣ ਵਾਲੀ ਆ।
ਆਹ ਵੇਖੋ ਥੱਲੇ ਵੇਖੋ ਸਫਾਈ।
ਝੋਟੀਆਂ ਏਡੀਆਂ ਏਡੀਆਂ ਤੇ ਉਤਰਾ ਸਾਰੇ ਵਪਾਰੀ ਕੋਈ ਸਵਾ ਦੋ ਦੀ ਢਾਈ ਦੀ ਹੋਈ ਦਾ, ਕੱਟੀ ਡੇਢ ਦੀ ਦੇਣੀ ਆ। ਵੇਖ ਜੂ ਅੱਜ ਵੇਖ ਜੇ, ਨਹੀਂ ਤੇ ਸਵਾ ਕੇ ਫਿਰ ਬਾਅਦ ਚ ਦੀ ਵੱਖਰੀ ਗੱਲ।
ਕੱਟੀ ਡੇਢ ਦੀ। ਠੀਕ ਹੈ, ਠੀਕ।
ਹਾਂ, ਵੀ ਅੱਜ ਕੱਟੀ ਡੇਢ ਲੱਖ ਦੀ ਦੇਣੀ, ਅਸਲ ਤੇ ਜਿਆਦੀ ਪਿਓਰ ਹੈ। ਇੱਧਰ ਖਿੱਚੋ, ਇੱਧਰ ਵੇਖੋ,
ਆਹ ਵੇਖੋ, ਜਿਆਦੀ ਕੁਆਲਿਟੀ। ਚਲੋ
ਇਹ ਅਸਲ ਤੇ ਜਿਆਦੀ ਚੰਗੀ ਆ। ਇਹ ਸੂਆ ਦੂਜਾ ਵਾ, ਇਹਦੇ ਦਿਨ ਅੱਜ ਪੂਰੇ ਆ, ਉੱਤੇ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ, ਭਾਵੇਂ ਰਾਤ ਸੂਪੇ।
ਠੀਕ ਹੈ,
ਬਹੁਤੀ ਜ਼ਿਆਦੀ ਮੈਂ ਚੰਗੀ ਇੱਥੋਂ ਲਾਗੋਂ ਲਈ ਆ। ਮਈਆਂ ਦੋ ਤਿੰਨ ਚਾਰ ਆਂਦੀਆਂ ਸੀ, ਇੱਕ ਮੈਂ ਉਹ ਝੋਟੀ ਔਲ ਕਰਦੀ ਉਹ ਨਹੀਂ ਪਾਈ, ਇੱਕ ਬੂਰੀ ਉਧਰੋਂ ਆਂਦੀ, ਇੱਕ ਆ ਬੂਰੀ ਆਂਦੀ, ਇੱਕ ਉਹ ਕਾਲੀ, ਇੱਕ ਕਾਲੀ ਵੇਗੀ ਨਾਲ, ਚਾਰ ਮਈਆਂ ਆਈਆਂ ਇਹ ਪਰਸੋਂ।
ਠੀਕ ਹੈ, ਠੀਕ ਹੈ। ਹਾਂ ਵੇਖੋ,
ਜਿਹੜੀਆਂ ਉੱਧਰ ਦੀਆਂ ਵਾ ਤੇ ਉੱਧਰ ਦੀਆਂ ਦੱਸਾਂਗੇ, ਜਿਹੜੀ ਇੱਧਰ ਦੀ ਹੋਊਗੀ ਇੱਧਰ ਦੀ। ਇਹ ਮੈਂ ਇੱਧਰ ਦੀ ਤੇ ਇੱਕ ਆਹ ਮੈਂ, ਉਹ ਬੂਰੀਆਂ ਦੋਵੇਂ ਉੱਧਰ ਦੀਆਂ
ਉਦਾਂ ਇਹ ਵੀ ਬਾਈ ਚੰਗੀ ਆ ਮੈਂ, ਬਹੁਤ ਚੰਗੀ ਆ ਤਾਂ ਮੈਂ ਤਾਂ
ਅੱਖ ਨੂੰ ਭਾਵੇਂ ਵੀ ਉਧਰ ਦੀ ਆਖੀ ਜਾਵੇ।
ਆ, ਬੂਰੀਆਂ ਦੋਵੇਂ ਝੋਟੀਆਂ ਉੱਧਰ ਦੀਆਂ ਵਾ।
ਬਹੁਤ ਚੰਗੀ ਆ।
ਇਹਦੇ ਵੀ ਨੱਥ ਨਹੀਂ ਹੈਗੀ, ਕਹਿਣ ਨੂੰ ਭਾਵੇਂ ਉੱਧਰ ਦੀ ਕਹਿ ਦਈਏ, ਪਰ ਨਾ ਗਲਤ ਕੰਮ ਨਹੀਂ ਕਰਨਾ, ਸੱਚਾਈ ਦੱਸ ਕੇ ਦੇਣੇ।
ਹਾਂ ਹਾਂ ਹਾਂ
ਹੁਣ ਆਹ ਪੂਰੀ ਝੋਟੀ ਆ ਉਧਰੋਂ ਲਈ।
ਹਾਂ, ਵੇਖੋ ਥੱਲੇ ਕਿੰਨੀ ਸਫਾਈ ਹੈ।
ਜੇ ਹੁਣ ਇਹ ਇਹਨੂੰ ਕਹਿ ਦੇ ਬੰਦਾ ਵੀ ਕਹਿਣ ਵਾਲੇ ਬੰਦੇ ਕਹਿ ਦਿੰਦੇ ਆ ਵੀ ਮਤਲਬ ਕਿ ਹਰਿਆਣਾ ਵੜਦਿਆਂ ਲਈ, ਤੇ ਫਿਰ ਚਲੋ ਅਗਲੇ ਦੀ ਸਮਝ। ਵੇਖੋ ਝੋਟੀ, ਉਹ ਝੋਟੀ ਵੇਖੋ, ਇਹ ਝੋਟੀਆਂ ਵਾ ਅਸਲ।
ਹਾਂਜੀ ਹਾਂਜੀ, ਇਹਦੀ ਗੱਲ ਹੈਗੀ। ਅਸਲ ਅਸਲ।
ਚਾਰ ਆਂਦੀਆਂ, ਚਲੋ ਇੱਕ ਝੋਟੀ ਉਹ ਸੂਈ ਪਈ ਨੂੰ ਥੋੜਾ ਜਿਹਾ ਬੱਚੇ ਦੀ ਔਲ ਕਰਨ ਦੀ, ਉਹ ਵੀਡੀਓ 'ਚ ਨਹੀਂ ਪਾਉਣੀ।
ਹੂੰ, ਐਂਡ ਵੇਖ
ਤੇ ਝੋਟੀ ਤੇ ਆ ਵੱਡੀ ਝੋਟੀ ਤੇ ਵੀ ਫੁੱਲ ਰੁਪਈਆਂ ਦੀ ਆ।
ਵੱਡੀ ਆ ਤਾਂ
ਅੱਜ ਕਿਸੇ ਨੇ ਲੈਣੀ ਆ, ਅੱਜ ਇੱਕ ਦਸ ਦੀ ਆ।
ਇੱਕ ਦਸ ਦੀ।
ਉਹ ਤਾਂ ਝੋਟੀ ਤੇ ਇੱਕ ਵੀਹ, ਇੱਕ ਪੱਚੀ ਦੀ ਆ, ਪਰ ਅੱਜ ਇੱਕ ਦਸ ਦੀ ਆ।
ਠੀਕ ਹੈ।
ਚੰਗਾ ਸੋਹਣਾ ਅਸਲ 'ਚ ਮਾਲ ਆਪਣੇ ਵੱਲੋਂ ਕੁਆਲਿਟੀ ਵਾਲਾ ਪਾਇਆ ਵਾ।
ਚੰਗਾ ਮਾਲ ਸੋਹਣਾ ਵਾ, ਕੁਆਲਿਟੀ ਦਾ ਵੇਖੋ।
ਤੇ ਮਤਲਬ ਕਿ ਗੱਲ ਤਾਂ ਆਪਣੇ ਵੱਲੋਂ ਤੇ ਇਹ ਕੋਸ਼ਿਸ਼ ਹੁੰਦੀ ਆ ਵੀ ਸਾਫ ਸੁਥਰਾ ਤੇ ਚੰਗਾ ਮਾਲ ਪਾਈਏ। ਬਾਕੀ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।